ਮੈਂ ਬਿਲਕੁਲ ਵਾਹਿਗੁਰੂ ਦੀ ਕਿਰਪਾ ਨਾਲ ਬਿਲਕੁਲ ਠੀਕ ਹਾਂ। ਚਲੋ ਮੈਂ ਔਰ ਤੁਹਾਨੂੰ ਸਭ ਨੂੰ ਪਤਾ ਸਭ ਕੁਝ ਜੋ ਕੁਝ ਹੋ ਰਿਹਾ ਇੱਥੇ। ਇਹ ਸਿਰਫ ਆਪਾਂ ਸੱਚ ਬੋਲਣ ਦੀ ਕੀਮਤ ਅਦਾ ਕਰ ਰਹੇ ਹਾਂ। ਪੀਸਫੁਲੀ ਰਹਿਣਾ ਵਾ। ਕੋਈ ਆਪਾਂ ਕਹਿੰਦਾ ਮੈਂ ਇੱਕ ਮਿੰਟ ਜ਼ਰਾ ਚੱਲਣਾ ਇੱਥੇ ਵਾਪਸ ਹੈ ਨਾ, ਹਲੇ ਇੱਥੇ ਕੇਓਸ ਨਾ ਕ੍ਰੀਏਟ ਕਰੋ। ਮੈਂ ਸਾਰਿਆਂ ਦੀ ਫਤਿਹ ਕਰਵਾ ਦਿੰਦਾ। ਮਿਹਰਬਾਨੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਅੱਜ Sukhpal Khaira ਨੂੰ ਪੇਸ਼ ਕੀਤਾ ਗਿਆ ਸੀ, ਕੀ ਸੀ ਪੂਰਾ ਮਾਮਲਾ?
ਮੇਰਾ ਨਾਮ ਸੁਖਮਨ ਸਿੰਘ ਬਾਲ ਜੀ। ਖੈਰਾ ਸਾਹਿਬ ਨੂੰ ਇੱਕ ਪੂਰੇ ਝੂਠੇ ਮਨਘੜਤ ਫਾਲਸ ਐਂਡ ਫਰਿਵਲਸ ਕੇਸ ਦੇ ਵਿੱਚ ਅੱਜ ਸਰਕਾਰ ਨੇ ਫਸਾਇਆ, ਜਸਟ because ਇਹਨਾਂ ਦੀ ਬੇਲ ਹੋ ਗਈ ਸੀ ਹਾਈ ਕੋਰਟ NDPS case ਦੇ ਵਿੱਚ। ਜਸਟ because ਕਿ ਸਰਕਾਰ ਨੇ ਆਪਣੀ ਪਾਵਰ ਦਿਖਾਉਣੀ ਆਪਣਾ ਕਿ ਆਪਾਂ ਬੰਦਾ ਹਜੇ ਵੀ ਅੰਦਰ ਰੱਖ ਸਕਦੇ ਹਾਂ, ਚਾਹੇ ਉਹ ਬੇਲ ਕਰਾ ਲੈਣ। ਉਹਦੇ ਤਹਿਤ ਇੱਕ ਝੂਠਾ ਮਨਘੜਤ ਇਹਨਾਂ ਨੇ 195 ਏ ਤੇ 506 ਦੇ ਤਹਿਤ ਮੁਕੱਦਮਾ ਦਰਜ ਕਰਕੇ ਰਣਜੀਤ ਕੌਰ ਕੋਈ ਕੰਪਲੇਨੈਂਟ ਉਹਨਾਂ ਤੋਂ ਬਿਆਨ ਲੈ ਕੇ ਤੇ ਮੁਕੱਦਮਾ ਦਰਜ ਕਰਕੇ ਅੱਜ ਇੱਕ ਦਿਨ ਦੀ ਰਿਮਾਂਡ ਮਿਲੀ ਹੈ।
ਲੱਗਦਾ ਪੋਲੀਟੀਕਲ ਵੈਂਡੇਟਾ ਹੈ ਸਰ।
ਟੋਟਲ ਪੋਲੀਟੀਕਲ ਵੈਂਡੇਟਾ ਜੀ, nothing else than political vendetta. Just because he is vocal, just because he speaks against the government, just because he is a vocal critic of the government, issues ਉਠਾਉਂਦੇ ਨੇ ਪੰਜਾਬ ਦੇ ਹਿੱਤ ਦੇ, ਉਹਦੇ ਤਹਿਤ ਉਹਦੇ ਕਰਕੇ ਇਹਨਾਂ ਨੂੰ ਇਹ ਫੇਸ ਕਰਨਾ ਪਿਆ।
ਜਿਹੜਾ NDPS act ਦਾ 2015 ਦੇ ਵਿੱਚ ਮਾਮਲਾ ਹੁੰਦਾ ਹੈ, ਦੱਸਿਆ ਜਾ ਰਿਹਾ ਹੈ ਕਿ ਉਹਦੇ ਨਾਲ ਹੀ ਸੰਬੰਧਿਤ ਇਹ ਪਰਿਵਾਰ ਹੈ ਜਿਹਦੇ ਵੱਲੋਂ ਇਹ ਦਰਖਾਸਤ ਜਿਹੜੀ SSP ਦਫ਼ਤਰ ਦਿੱਤੀ ਗਈ, ਜਿਸ ਤੋਂ ਬਾਅਦ ਇਹ ਮਾਮਲਾ ਦਰਜ ਹੋਇਆ ਹੈ।
ਜਿੱਦਾਂ NDPS ਦਾ ਕੇਸ ਪੂਰਾ ਝੂਠਾ, ਜਿੱਦਾਂ ਉਹਦੇ ਵਿੱਚ ਇਹਨਾਂ ਨੂੰ ਫਸਾਇਆ ਗਿਆ, ਉਹਦੇ ਵਿੱਚ ਹੀ ਅੱਗੇ ਇਹ ਫਰਦਰ ਇੱਕ ਝੂਠਾ ਕੇਸ ਬਿਲਡ ਕੀਤਾ ਗਿਆ just to keep him in jail. ਹੋਰ ਕੁਝ ਵੀ ਨਹੀਂ ਇਹਦਾ ਕਾਰਨ ਹੈਗਾ। ਤੇ ਜੇਲ੍ਹ 'ਚ ਰੱਖਣ ਲਈ ਇਸ ਤੋਂ ਅੱਗੇ ਹੋ ਸਕਦਾ ਕਿ ਹੁਣ ਇੱਕ ਦਿਨ ਦਾ ਰਿਮਾਂਡ ਆ, ਸਰਕਾਰ ਅੱਗੇ ਵੀ ਕੁਝ ਹੋਰ ਕੇਸ ਬਿਲਡ ਕਰਦੇ ਦੇ ਵਿੱਚੋਂ, because ਸਰਕਾਰ ਹੈ ਜੀ, ਪੁਲਿਸ ਆ ਉਹਨਾਂ ਦੇ ਕੋਲ। ਸੋ ਜਸਟ ਵੈਂਡੇਟਾ ਦੇ ਤਹਿਤ ਸਭ ਕੁਝ ਹੋਇਆ।
6 ਜਿਹੜੀ ਕੰਪਲੇਂਟੈਂਟ ਹੈ ਰਣਜੀਤ ਕੌਰ, 6/11/23 ਨੂੰ ਇਹਨਾਂ ਦੀ ਇਸੇ ਕੋਰਟ ਵੱਲੋਂ ਖਾਰਿਜ ਕੀਤੀ ਗਈ ਹੈ, ਉੱਤੇ ਕੀ ਕਹਿੰਦੇ ਹੋ ਤੁਸੀਂ?
ਦੇਖੋ ਜੀ, ਕੋਰਟ ਨੇ ਤੇ ਖਾਰਿਜ ਕੀਤਾ ਸੀਗਾ, ਵਿੱਚ ਇਨਵੈਸਟੀਗੇਸ਼ਨ ਵਾਸਤੇ ਕਿਹਾ ਸੀਗਾ, ਬਟ ਜਸਟ ਆਪਣਾ ਪੁਲਿਸ ਨੇ ਆਪਣੀ ਪਾਵਰ ਸ਼ੋਅ ਕਰਨ ਲਈ ਵਿੱਚ ਇਹਨਾਂ ਨੂੰ ਇਹਦੇ ਵਿੱਚ ਮਾਮਲੇ ਦੇ ਵਿੱਚ ਅਰੈਸਟ ਕਰਕੇ ਤੇ ਵਿੱਚ ਅੱਗੇ ਰਿਮਾਂਡ ਲਈ।
ਹਾਂ।
ਅੱਜ ਜਿਹੜੀ
ਕਿਤੇ ਵੀ ਵਿੱਚ ਅਰੈਸਟ ਕਰਨ ਦੀ ਡਾਇਰੈਕਸ਼ਨ ਨਹੀਂ ਸੀ।
ਨਹੀਂ ਸੀ।
ਅੱਜ ਜਿਹੜੀ ਜ਼ਮਾਨਤ 90 ਦਿਨਾਂ ਬਾਅਦ ਹੋਈ ਸੀ, ਮਤਲਬ ਕੁੱਲ ਸਮਾਂ ਜਿਹੜਾ 90 ਦਿਨ ਦੀ ਨਿਆਇਕ ਹਿਰਾਸਤ ਤੋਂ ਬਾਅਦ ਉਹਨਾਂ ਨੂੰ ਅੱਜ ਜ਼ਮਾਨਤ ਮਿਲੀ ਸੀ ਤੇ ਉਸ ਤੋਂ ਬਾਅਦ ਜਿਹੜਾ ਮਾਮਲਾ ਸਾਹਮਣੇ ਆਉਂਦਾ ਹੈ, ਕੀ ਕਾਰਨ ਕੀ ਸਮਝਦੇ ਹੋ ਇਹਦੇ ਪਿੱਛੇ?
ਦੇਖੋ ਜੀ, ਇਹਦੇ ਵਿੱਚ ਕੀ ਹੈ ਕਿ ਅੱਜ ਬੇਲ ਹੋ ਗਈ ਹਾਈ ਕੋਰਟ ਤੋਂ, ਸੁਖਪਾਲ ਸਿੰਘ ਖਹਿਰਾ ਨੇ ਜੇਲ੍ਹ ਤੋਂ ਬਾਹਰ ਆ ਜਾਣਾ ਸੀਗਾ, ਡਟ ਕੇ ਸਰਕਾਰ ਦਾ ਵਿਰੋਧ ਕਰਨਾ ਸੀਗਾ, ਆਪਣੇ ਇਸ਼ੂਜ਼ ਪੰਜਾਬ ਦੇ ਹੱਕ ਦੇ ਚੱਕਣੇ ਸੀ, ਵਿਧਾਨ ਸਭਾ 'ਚ ਬੋਲਣਾ ਸੀ, ਬਾਹਰ ਬੋਲਣਾ ਸੀਗਾ। ਜਸਟ ਉਹਨਾਂ ਦੀ ਆਵਾਜ਼ ਨੂੰ ਦਬਾਉਣ ਲਈ ਕਿ ਜੇ ਪੁਲਿਸ ਦੀ ਹਿਰਾਸਤ 'ਚ ਰਹਿਣਗੇ ਤੇ ਫਿਰ ਇਹ ਆਪਣੇ ਇਸ਼ੂਜ਼ ਨਾ ਚੁੱਕ ਸਕਣ, ਸਰਕਾਰ ਦੇ ਉਲਟ ਨਾ ਬੋਲ ਸਕਣ, ਬਸ ਹੋਰ ਕੁਝ ਵੀ ਨਹੀਂ ਜੀ।